ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Dhanjal agriculture works. ਅੱਜ ਦਾ ਆਪਣਾ ਵਿਸ਼ਾ ਹੈਗਾ ਆ ਵੀ ਜਿੱਦਾਂ ਬਹੁਤ ਲੋਕੀ ਕਹਿ ਰਹੇ ਨੇ ਵੀ ਆਪਾਂ 16 ਤਵੀਆਂ ਚਾਹੀਦੀਆਂ ਸਾਨੂੰ, ਬਹੁਤ call ਆਉਂਦੀ 16 ਤਵੀਆਂ ਵਾਸਤੇ ਜਾਂ 18 ਤਵੀਆਂ ਵਾਸਤੇ। ਅੱਜ ਅਸੀਂ ਇਹ ਚੀਜ਼ ਕਸਟਮਰ ਨੂੰ ਆਪਣਾ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੇ ਆ, ਪਹੁੰਚਾਉਣਾ ਚਾਹੁੰਦੇ ਆ, ਤਾਂ ਕਿ ਜਿਹੜਾ ਕਸਟਮਰ ਬਹੁਤ call ਕਰਦਾ 16 ਜਾਂ 18 ਲਈ ਤੇ ਅਸੀਂ ਉਹਨਾਂ ਨੂੰ ਮੂਹਰਿਓਂ ਕਹਿੰਦੇ ਹਾਂ ਅਸੀਂ 20 ਤਵੀਆਂ ਦੇਵਾਂਗੇ। ਉਹਦੇ ਪਿੱਛੇ ਵੱਡਾ ਕਾਰਨ ਕੀ ਆ, ਉਹ ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਵੀ ਅਸੀਂ ਕਾਹਤੇ ਇਹ ਮੈਸੇਜ ਵਾਰ-ਵਾਰ ਜ਼ਿਮੀਂਦਾਰ ਨੂੰ ਕਹਿੰਦੇ ਆ ਕਿ 16 ਜਾਂ 18 ਤਵੀਆਂ ਨਾ ਬਣਾਓ, ਕਿ ਘੱਟੋ ਘੱਟ 20 ਤਵੀਆਂ ਬਣਵਾਓ ਤੇ ਉਸ ਤਰ੍ਹਾਂ ਦੇ ਮਿਸਤਰੀ ਤੋਂ ਬਣਾਓ ਜਿਹੜਾ ਉਹ ਚੀਜ਼ ਨੂੰ ਚਲਵਾ ਸਕੇ ਤੁਹਾਡੇ ਟਰੈਕਟਰ ਮਗਰ। ਇਹਦੇ ਲਈ ਮੈਂ ਤੁਹਾਨੂੰ ਹੁਣ ਦੱਸਦਾ, ਆਹ ਫੜੀਂ ਵੀ। ਦੇਖੋ ਵੀਰ ਜੀ, ਆਹ ਟਰੈਕਟਰ ਹੈਗਾ ਜੀ 5105 ਤੇ ਟਾਇਰਾਂ ਦਾ ਚੌੜਾਈ ਦਾ ਬਾਇਆ ਹੈਗਾ 75 ਇੰਚ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਤਵੀਆਂ ਵੱਲ। ਅਸੀਂ ਦੱਸਦੇ ਹਾਂ ਵੀ ਅਸੀਂ ਕਾਹਤੇ ਕਹਿੰਦੇ ਹਾਂ ਵੀ 16 ਜਾਂ 18 ਤਵੀਆਂ ਆਪਾਂ ਨੂੰ ਨਹੀਂ ਬਣਾਉਣੀਆਂ ਚਾਹੀਦੀਆਂ। ਹੁਣ ਜਦੋਂ 16 ਤਵੀਆਂ ਬਣਾਉਂਦੇ ਆ ਤੇ ਜੇ ਆਪਾਂ ਅੱਠ ਤਵੇ ਦੇਖਿਆ ਜਾਵੇ, ਅੱਠਾਂ ਤਵਿਆਂ ਦਾ ਏਰੀਆ ਦੇਖੀਂ ਓਏ, ਅੱਠ ਤਵਿਆਂ ਦਾ ਏਰੀਆ ਕਰਨਾ ਹੈ। ਅੱਠ ਤਵੀਆਂ ਦਾ ਏਰੀਆ ਹੈਗਾ ਜੀ 63 ਇੰਚ। ਅੱਠ ਤਵਿਆਂ ਨੇ, ਗਿਣਤੀ ਕਰ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਤਵਿਆਂ ਨੇ ਏਰੀਆ ਲਿਆ 63 ਇੰਚ ਤੇ ਨੌ ਤਵਿਆਂ ਨੇ ਏਰੀਆ ਲਿਆ 72 ਇੰਚ। ਜੇ ਆਪਾਂ 16 ਜਾਂ 18 ਤਵੀਆਂ ਲੈ ਰਹੇ ਆ, ਜਿਹੜੀਆਂ ਕਿ 72 ਇੰਚ 18 ਲੈਣਗੀਆਂ ਤੇ 63 ਇੰਚ ਲਊਗੀਆਂ 16 ਤਵੀਆਂ, ਤੇ ਟਰੈਕਟਰ ਦੀ ਬੁੱਕਲ ਹੈਗੀ 75 ਇੰਚ। ਜੇ ਪਿੱਛੋਂ ਟਰੈਕਟਰ ਦੇ ਟਾਇਰਾਂ ਦਾ ਬਾਇਆ 75 ਇੰਚ ਆ ਤੇ ਆਪਾਂ 16 ਜਾਂ 18 ਤਵੀਆਂ ਨਾਲ ਟਰੈਕਟਰ ਦਾ ਏਰੀਆ ਵੀ ਕਵਰ ਨਹੀਂ ਕਰਨਾ। ਇਸੇ ਕਰਕੇ ਅਸੀਂ ਕਹਿੰਦੇ ਆ ਵੀ ਘੱਟੋ ਘੱਟ 20 ਤਵੀਆਂ ਬਣਾਓ। ਜੇ ਆਪਾਂ ਇੱਕ ਤਵੇ ਦਾ ਚੜ੍ਹਾਅ ਵੀ ਰੱਖੀਏ ਤਾਂ ਵੀ 9 ਇੰਚ ਵਧਣਾ। ਕੋਈ ਵੀ ਇੱਕ ਤਵਾ 9 ਇੰਚ ਡਿਫਰੈਂਸ ਤੇ ਹੁੰਦਾ ਕਿਸੇ ਵੀ ਤਵੀਆਂ ਦਾ। ਬਹੁਤੇ ਲੋਕ ਇਹ ਵੀ ਕਹਿ ਦਿੰਦੇ ਆ ਜੇ ਤੁਹਾਡੇ ਤਵੇ ਨੇੜੇ ਹੋਣਗੇ, ਸਾਡੇ ਵੀ ਤਵੇ 9 ਇੰਚ ਤੇ ਹੀ ਆ ਵੀਰ ਜੀ। ਬਹੁਤ ਲੋਕਾਂ ਦੇ ਦਿਮਾਗ ਦਾ ਇਹ ਸਵਾਲ ਹੁੰਦਾ ਸਾਨੂੰ ਵੀ ਤੁਸੀਂ ਨੇੜੇ ਕੀਤੇ ਹੋਣੇ ਆ, ਤਵੇ ਨੇੜੇ ਹੋਣਗੇ, ਇਸ ਕਰਕੇ 63 ਇੰਚ ਤੇ ਜਾਊਗਾ ਜੀ 16 ਤਵੀਆਂ ਦਾ ਫਰੇਮ। ਤੇ ਉਸ ਤੋਂ ਜਦੋਂ ਹੁਣ ਆਪਾਂ ਇਹੀ ਕੋਸ਼ਿਸ਼ ਕਰਦੇ ਕਸਟਮਰ ਨੂੰ ਸਮਝਾਉਣ ਦੀ ਵੀ ਆਪਾਂ ਟਰੈਕਟਰ ਦੇ ਬਾਏ ਨੂੰ ਜੇ ਕਵਰ ਕਰਾਂਗੇ ਤਾਂ ਹੀ ਤਵੀਆਂ ਖਾਲੀ ਚੋਂ ਡਿੱਗਣ ਤੋਂ ਬਚੂਗੀਆਂ, ਨਹੀਂ ਤਾਂ ਤਵੀਆਂ ਖਾਲੀ ਦੇ ਵਿੱਚ ਟਰੈਕਟਰ ਨੂੰ ਸਿੱਟੂਗੀਆਂ ਤੇ ਉਹਦੇ ਨਾਲ ਕੀ ਆ, ਟਰੈਕਟਰ ਵੀ ਟੇਢਾ ਚੱਲੂਗਾ ਤੇ ਜ਼ਮੀਨ ਵੀ ਉੱਚੀ ਨੀਵੀਂ ਵਹਾਈ ਕਰੂਗੀਆਂ। ਖਾਲ ਜੇ ਹੁਣ ਉਹਨੂੰ ਉੱਪਰ ਕਰਦੇ ਆ ਤਾਂ ਖਾਲ ਛੁੱਟ ਜਾਊਗੀ। ਜੇ ਵਿੱਚ ਜਦੋਂ ਆਪਾਂ ਟਰੈਕਟਰ ਨੂੰ ਖਾਲ ਦੇ ਵਿੱਚ ਸਿੱਟਾਂਗੇ, ਟਰੈਕਟਰ ਟੇਢਾ ਚੱਲੂਗਾ। ਆਪਾਂ ਸਾਡੇ ਵਾਲੀਆਂ ਤਵੀਆਂ ਤੇ ਟਰੈਕਟਰ ਕਦੇ ਵੀ ਟੇਢਾ ਨਹੀਂ ਚੱਲੂਗਾ, ਪਾੜੇ ਦੇ ਉੱਪਰ ਚੱਲੂਗਾ। ਇਹੀ ਸਾਡਾ ਮੈਸੇਜ ਹੁੰਦਾ, ਜਦੋਂ ਤਵੀਆਂ ਉੱਪਰ ਚੱਲਦੀਆਂ ਪੱਧਰੇ ਤੇ ਤਾਂ ਟਰੈਕਟਰ ਸੌਖਾ ਚੱਲਦਾ। ਜਿਹੜੀਆਂ 16 ਜਾਂ 18 ਤਵੀਆਂ ਜਦੋਂ ਖਾਲੀ 'ਚ ਡਿੱਗ ਜਾਂਦੀਆਂ, ਟਰੈਕਟਰ ਨੂੰ ਦਬਾਉਂਦੀਆਂ ਨੇ, ਜਿਹਦੇ ਕਰਕੇ ਬਹੁਤੇ ਸੀ ਜ਼ਿਮੀਂਦਾਰ, ਹੁਣ ਜੇ ਆਪਾਂ ਪਿੱਛੇ ਚੱਲੀਏ ਅੱਜ ਤੋਂ 10-15 ਸਾਲ ਪਿੱਛੇ, ਤਾਂ ਆਪਣੇ ਕੋਲ ਸਿਰਫ ਨਾਰਮਲ ਟਰੈਕਟਰ ਹੁੰਦੇ ਸੀਗੇ 35 ਜਾਂ 40 ਹਾਰਸ ਪਾਵਰ ਦੇ, 3600 ਫੋਰਡ ਹੋ ਗਿਆ, 475, 575, ਮੈਸੀ ਹੋ ਗਿਆ 241, 245, ਇਹੋ ਜਿਹੇ ਟਰੈਕਟਰ ਆਪਣੇ ਕੋਲ ਜ਼ਿਆਦਾ ਹੁੰਦੇ ਸੀਗੇ, ਜਾਂ 3610 ਫੋਰਡ ਹੋ ਗਿਆ, ਜਿਨ੍ਹਾਂ ਨਾਲ ਜ਼ਿਮੀਂਦਾਰ 16 ਤਵੀਆਂ ਉਦੋਂ ਚਲਾਉਂਦਾ ਹੁੰਦਾ ਸੀ। ਪਰ ਅੱਜ ਜ਼ਿਮੀਂਦਾਰ ਕੋਲ ਟਰੈਕਟਰ ਹੋ ਗਿਆ 60 ਪਾਵਰ, 65 ਪਾਵਰ, 70 ਪਾਵਰ, 75 ਪਾਵਰ। ਪਰ ਫੋਨ ਅੱਜ ਵੀ ਸਾਨੂੰ ਉਹਨਾਂ ਜ਼ਿਮੀਂਦਾਰਾਂ ਦਾ, ਜਿਨ੍ਹਾਂ ਤੋਂ ਫਾਰਮ ਟਰੈਕ 60 ਵੀ ਰੱਖਿਆ ਹੋਇਆ, ਬਹੁਤੇ ਜ਼ਿਮੀਂਦਾਰਾਂ ਤੋਂ 855 ਰੱਖਿਆ ਹੋਇਆ, ਉਹ ਅੱਜ ਵੀ ਸਾਨੂੰ ਇਹੀ ਫੋਨ ਕਰਦੇ, ਜੀ ਮਿਸਤਰੀ ਜੀ ਸਾਨੂੰ 16 ਤਵੀਆਂ ਦੇ ਦਿਓ ਜੀ, 18 ਤਵੀਆਂ ਦੇ ਦਿਓ। ਜੇ 16 18 ਤਵੀਆਂ ਬਣਾਉਣੀਆਂ, ਸਾਡੇ ਕੋਲ ਆਉਣ ਦੀ ਜਾਂ ਸਾਨੂੰ call ਕਰਨ ਦੀ ਵੀ ਲੋੜ ਨਹੀਂ ਹੈਗੀ, ਕਿਉਂਕਿ ਜ਼ਿਮੀਂਦਾਰ ਨੂੰ ਸਮਝਣਾ ਚਾਹੀਦਾ ਕਿ ਅਸੀਂ ਤੇਲ ਫੂਕਣਾ ਜਾਂ ਤੇਲ ਫੂਕਣ ਦੇ ਨਾਲ ਸਮਾਂ ਵੀ ਬਰਬਾਦ ਕਰ ਰਿਹਾ ਜ਼ਿਮੀਂਦਾਰ ਆਪਦਾ। ਜੇ 20 ਤਵੀਆਂ ਲੈ ਰਿਹਾ, ਨੋ ਡਾਊਟ ਥੋੜ੍ਹਾ ਜਿਹਾ ਕੋਸਟ ਪੈ ਜਾਂਦੀ, ਪਰ ਉਹ ਕੋਸਟ ਨੂੰ ਵੀ ਤਵੀਆਂ ਕਵਰ ਕਰਕੇ ਦਿੰਦੀਆਂ। ਉਹ ਵੀ ਹੁਣ ਤੁਹਾਨੂੰ ਮੈਂ ਸਮਝਾਉਣਾ ਕਿਵੇਂ। ਜਦੋਂ 16 ਤਵੀਆਂ ਚਲਾਉਂਦੇ ਆ, ਟਰੈਕਟਰ ਖਾਲ 'ਚ ਡਿੱਗ ਗਿਆ, ਇੱਕ ਤਵਾ ਤੁਹਾਡਾ ਖਾਲੀ 'ਚ ਗਿਰ ਗਿਆ। ਜਦੋਂ ਹੁਣ ਤੁਸੀਂ ਉਹਨੂੰ ਖਾਲੀ ਤੋਂ ਬਾਹਰ ਚਲਾਉਣਾ, ਜਦੋਂ 20 ਤਵੀਆਂ ਲੈ ਕੇ ਉਹ ਟਰੈਕਟਰ ਖਾਲੀ ਤੋਂ ਬਾਹਰ ਚੱਲਣ ਲੱਗ ਪਿਆ, ਦੋ ਗੇੜਿਆਂ ਦੇ ਵਿੱਚ 20 ਤਵੇ ਕੰਮ ਕਰਨਗੇ। ਪਰ ਜੇ 16 ਤਵੀਆਂ ਦੇ ਵਿੱਚ ਇੱਕ ਤਵਾ ਤੁਹਾਡਾ ਖਾਲੀ 'ਚ ਗਿਰ ਗਿਆ ਨਾ, ਤਾਂ ਤੁਹਾਡੇ ਤਵੇ ਕੰਮ ਕਰਨਗੇ ਸੱਤ। ਜੇ ਤਿੰਨ ਗੇੜਿਆਂ ਦੇ ਬਰਾਬਰ ਸਾਡੀਆਂ 20 ਤਵੀਆਂ ਦੇ ਦੋ ਗੇੜੇ ਹੋ ਜਾਣੇ ਆ, ਉਹਦੇ ਤਿੰਨ ਗੇੜੇ ਸੱਤੂ ਤੀਆ 21 ਤਵਿਆਂ ਨੇ ਕੰਮ ਕਰਨਾ, ਤੇ ਜਿਹੜੀਆਂ 20 ਤਵੀਆਂ ਉਹਦੇ ਦੋ ਗੇੜਿਆਂ 'ਚ 10-10 20 ਤਵਿਆਂ ਨੇ ਕੰਮ ਕਰਨਾ। ਉੱਥੇ ਕੀ ਆ, ਤੁਹਾਡਾ ਜਿਹੜਾ ਮੰਨ ਲਓ ਵੀ ਆਪਾਂ ਇੱਕ ਖੇਤ ਦੀ ਵਾਹੀ ਆ, ਠੀਕ ਹੈ ਜੀ, 36-40 ਦਾ ਜੇ ਖੇਤ ਆ, ਜਿੱਥੇ ਆਪਾਂ ਤਵੀਆਂ ਨਾਲ ਵਾਹੀ ਕਰਦੇ ਆ, 36-40 ਦੇ ਖੇਤ ਦੇ ਵਿੱਚ 1.25 ਮਿੰਟ ਦੇ ਵਿੱਚ ਟਰੈਕਟਰ ਨਾਰਮਲ ਸਪੀਡ ਤੇ, ਵਾਹੀ ਵਾਲੇ ਸਪੀਡ ਤੇ ਗੇੜਾ ਲੈ ਕੇ ਆਉਂਦਾ ਇੱਕ। ਜੇ ਖੇਤ ਦੇ ਵਿੱਚ ਤੁਸੀਂ ਦੇਖ ਲਓ ਵੀ ਕਿੰਨੇ ਗੇੜੇ ਲੱਗੇ ਇੱਕ ਕਰਮ ਦੇ, ਇੱਕ ਕਰਮ ਦਾ ਗੇੜਾ ਲਾਇਆ ਲਗਭਗ 16 ਤਵੀਆਂ ਨੇ, ਠੀਕ ਹੈ ਜੀ। ਤੁਹਾਡਾ ਹਰ ਤੀਜੇ ਗੇੜੇ ਮਗਰ ਇੱਕ ਗੇੜਾ ਬਚੀ ਜਾਣਾ, ਦੋ ਗੇੜਿਆਂ 'ਚ ਕੰਮ ਹੋਈ ਜਾਣਾ। ਤੁਸੀਂ ਦੇਖ ਲਓ ਭਈ ਜੇ 12 ਤੀਆ 36 ਕਰਮਾਂ ਦੇ ਪਾਸੇ ਨੂੰ ਵਾਹ ਰਹੇ ਆ ਤੇ ਤੁਹਾਡੇ 12 ਗੇੜੇ ਬਚਣੇ ਆ, ਜਿਹਨੂੰ ਅੱਧ 'ਚ ਕਰੀਏ ਤਾਂ ਛੇ ਗੇੜੇ ਬਚ ਜਾਣਗੇ ਤੇ 6 ਤੋਂ 7 ਮਿੰਟ ਦਾ ਤੇਲ ਬਚੂਗਾ। ਉਹੀ ਚੀਜ਼ ਮੈਂ ਕਸਟਮਰ ਨੂੰ ਸਮਝਾਉਣਾ ਚਾਹੁੰਦਾ ਕਿ ਜਿਹਦੇ ਆਪਾਂ ਤੇਲ ਬਚਾਉਣਾ, ਜਿਹੜਾ ਤੇਲ ਬਚਾਉਣਾ ਉਹਨੇ ਹੀ ਤੁਹਾਡਾ ਸਮਾਂ ਵੀ ਬਚਾ ਕੇ ਦੇਣਾ ਤੇ ਤੁਹਾਨੂੰ ਟਰੈਕਟਰ ਦੀ ਐਫੀਸ਼ੀਐਂਸੀ ਵੀ ਪੂਰੀ ਦਊਗਾ ਟਰੈਕਟਰ। ਸਮਾਂ ਵੀ ਘੱਟ ਸਮੇਂ ਦੇ ਵਿੱਚ ਸਾਡੀਆਂ ਤਵੀਆਂ, 20 ਤਵੀਆਂ ਖੇਤ ਵਾਹੁਣਗੀਆਂ। ਆਮ ਤਵੀਆਂ ਨਾਲੋਂ ਇਹੀ ਫਰਕ ਆ ਸਾਡੀਆਂ ਤਵੀਆਂ ਦਾ। ਇੱਕ ਤਾਂ ਪਾੜੇ ਦੇ ਉੱਪਰ ਚੱਲਣਗੀਆਂ, ਜਿਹਦੇ ਕਰਕੇ ਸਿੱਧਾ ਚੱਲੂਗਾ ਟਰੈਕਟਰ ਤਾਂ ਰੈਲਾ ਚੱਲੂਗਾ। ਜ਼ਿਮੀਂਦਾਰ ਨੂੰ ਇਹੀ ਚੀਜ਼ ਮੈਂ ਬਹੁਤ ਵਾਰੀ ਸਮਝਾਉਣਾ ਚਾਹੁੰਦਾ, ਜਿਹੜਾ ਤਾਂ ਸਾਡੇ ਨਾਲ ਵਰਤੇ ਆ, ਬੈਠੇ ਆ, ਜਿਨ੍ਹਾਂ ਨੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਆ, ਉਹਨਾਂ ਨੂੰ ਤਾਂ ਸਾਡੀਆਂ ਤਵੀਆਂ ਬਾਰੇ ਬਖੂਬੀ ਪਤਾ ਵੀ ਕੀ ਚੀਜ਼ ਆ ਇਹਨਾਂ ਦੀਆਂ ਤਵੀਆਂ। ਪਰ ਬਹੁਤੇ ਜ਼ਿਮੀਂਦਾਰ ਅੱਜ ਵੀ ਇਸੇ ਚੀਜ਼ ਦੇ ਵਿੱਚ ਫਸੇ ਹੋਏ ਨੇ ਜਿਨ੍ਹਾਂ ਲੋਕਾਂ ਨੇ ਤਾਂ ਵੱਡੇ ਟਰੈਕਟਰ ਲੈ ਲਏ, ਉਹਨਾਂ ਦੇ ਦਿਮਾਗ 'ਚੋਂ ਇਹ ਸ਼ੰਕਾ ਨਿਕਲ ਗਈ, ਪਰ ਜਿਨ੍ਹਾਂ ਤੋਂ ਮੀਡੀਅਮ ਟਰੈਕਟਰ ਨੇ 55 ਜਾਂ 60 ਪਾਵਰ ਦੀ ਰੇਂਜ ਦੇ, ਉਹ ਅੱਜ ਵੀ 16 ਜਾਂ 18 ਤਵੀਆਂ ਦੀ ਦੁਚਿੱਤੀ 'ਚ ਪਏ ਹੋਏ ਆ ਵੀ ਅਸੀਂ 16 ਲਈਏ, 18 ਲਈਏ। ਪਰ ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਵੀ ਸਾਨੂੰ ਤਵੀਆਂ 20 ਜਾਂ 22 ਕਿਵੇਂ ਲਈਏ। ਉਹ ਵੀ ਮਜਬੂਰ ਨੇ ਸੋਚਣ ਤੋਂ, ਪਰ ਉਹ ਇਸ ਕਰਕੇ ਮਜਬੂਰ ਨੇ ਕਿਉਂਕਿ ਉਹਨਾਂ ਦਾ ਜਦੋਂ ਟਰੈਕਟਰ ਖਾਲੀ 'ਚ ਡਿੱਗ ਜਾਂਦਾ, ਟਰੈਕਟਰ ਉਹੀ ਨਹੀਂ ਤੁਰਦਾ। ਜਦੋਂ ਦੋਹਰ ਲੱਗਦੀ ਆ, ਜਿਹੜੀਆਂ ਪਲੇਟਾਂ ਵਾਲਾ ਏਰੀਆ ਨਾ, ਜਿੱਥੋਂ ਵੀ ਖੁੱਲ੍ਹੀ ਹੁੰਦੀ ਆ, ਉਸ ਜਗ੍ਹਾ ਤੋਂ ਟਰੈਕਟਰ ਤਵੀਆਂ ਭਰ ਜਾਂਦੀਆਂ ਤੇ ਟਰੈਕਟਰ ਤਵੀਆਂ ਨੂੰ ਖਿੱਚਦਾ ਨਹੀਂ, ਘੜੀਸਣ ਲੱਗ ਪੈਂਦਾ, ਵਹਾਈ ਨਹੀਂ ਕਰਦਾ ਉਸ ਵੇਲੇ, ਘੜੀਸਣ ਲੱਗ ਪੈਂਦਾ, ਤਵਿਆਂ ਦੇ ਵਿੱਚ ਮਿੱਟੀ ਭਰ ਜਾਂਦੀ। ਤਵਿਆਂ ਉਦੋਂ ਟਰੈਕਟਰ ਮਰਦਾ, ਉਦੋਂ ਟਰੈਕਟਰ ਪਾੜ ਤੇ ਤਾਂ ਵਧੀਆ ਚੱਲ ਜਾਂਦਾ, ਦੋਹਰ ਤੇ ਟਰੈਕਟਰ ਦਬਦਾ ਹੀ ਦਬਦਾ 16 ਤਵੀਆਂ ਤੇ ਜਾਂ 18 ਤਵੀਆਂ ਤੇ। ਇਸੇ ਕਰਕੇ ਅਸੀਂ ਕਸਟਮਰ ਨੂੰ ਕਹਿੰਦੇ ਆ ਵੀ ਤਵੀਆਂ ਉਹ ਬਣਾਓ ਜਿਹੜੀਆਂ ਪਾੜੇ ਦੇ ਵਿੱਚ ਨਾ ਡਿੱਗਣ, ਪੱਧਰੇ ਚੱਲਣ। ਜਿਹੜੀਆਂ ਸਾਡੇ ਵਾਲੀਆਂ 20 ਤਵੀਆਂ, ਉਹ ਪਾੜੇ ਦੇ ਉੱਪਰ ਚੱਲੂਗੀਆਂ। ਜੇ 14 ਦੇ ਟਾਇਰ ਆ ਤਾਂ ਅਸੀਂ 20 ਤਵੀਆਂ ਰਿਕਮੈਂਡ ਕਰਦੇ ਆ, ਜੇ 16 ਦੇ ਟਾਇਰ ਆ ਤਾਂ ਅਸੀਂ 22 ਤਵੀਆਂ ਰਿਕਮੈਂਡ ਕਰਦੇ ਆ। ਇਸੇ ਕਰਕੇ ਵੀ ਅਸੀਂ ਟਰੈਕਟਰ ਦੇ ਟਾਇਰ ਸਾਈਜ਼ ਦੇ ਹਿਸਾਬ ਦੇ ਨਾਲ ਤਵੀਆਂ ਰਿਕਮੈਂਡ ਕਰਦੇ, ਨਾ ਕਿ ਅਸੀਂ ਹਾਰਸ ਪਾਵਰ ਦੇ ਹਿਸਾਬ ਨਾਲ। ਹਾਰਸ ਪਾਵਰ ਦੇ ਹਿਸਾਬ ਨਾਲ ਅਸੀਂ ਤਵੀਆਂ ਉੱਥੇ ਰਿਕਮੈਂਡ ਕਰਦੇ ਆ ਜਦੋਂ ਟਰੈਕਟਰ 4x4 ਦੇ ਵਿੱਚ ਆ ਗਿਆ। ਫਿਰ ਅਸੀਂ 24 ਜਾਂ 26 ਤਵੀਆਂ ਵੱਲ ਜਾਂ 28 ਵੱਲ ਜਾਂ 32 ਵੱਲ ਵਧਦੇ ਆ, ਨਹੀਂ ਤਾਂ ਅਸੀਂ 20 ਜਾਂ 22 ਤਵੀਆਂ ਹੀ ਰਿਕਮੈਂਡ ਕਰਦੇ ਟੂ ਵੀਲ ਟਰੈਕਟਰ ਨੂੰ, 20 ਜਾਂ 22, ਚਾਹੇ ਉਹ 55 ਪਾਵਰ ਹੋਵੇ, 50 ਪਾਵਰ ਹੋਵੇ ਜਾਂ ਫਿਰ 45 ਪਾਵਰ ਹੋਵੇ। 40 ਤੋਂ ਲੈ ਕੇ 45 ਪਾਵਰ, 50 ਪਾਵਰ ਦੇ ਵਿੱਚ ਅਸੀਂ 20 ਤਵੀਆਂ ਰਿਕਮੈਂਡ ਕਰਾਂਗੇ, ਜਿਨ੍ਹਾਂ ਦੇ ਵਿੱਚ 16 ਦੇ ਟਾਇਰ ਨਹੀਂ ਹੈਗੇ, 14 ਦੇ ਟਾਇਰ ਆ। ਜਿੱਥੇ 16 ਦੇ ਟਾਇਰ ਆ, 50, 52 ਪਾਵਰ ਤੋਂ ਲੈ ਕੇ 55, 60 ਤੱਕ ਆਪਾਂ 22 ਤਵੀਆਂ ਰਿਕਮੈਂਡ ਕਰਾਂਗੇ। 16 ਦੇ ਟਾਇਰਾਂ ਦੇ ਵਿੱਚ ਟੂ ਵੀਲ ਡਰਾਈਵ ਆ ਗਿਆ, ਜਿੱਥੇ ਟੂ ਵੀਲ ਡਰਾਈਵ ਆ ਗਿਆ 16 ਦੇ ਟਾਇਰਾਂ ਦੇ ਵਿੱਚ, ਉੱਥੇ ਪਾਵਰ ਆ ਗਈ 63, 60 ਤੋਂ ਪਲੱਸ, ਉੱਥੇ ਆਪਾਂ ਤੁਹਾਨੂੰ ਰਿਕਮੈਂਡ ਕਰਾਂਗੇ 24 ਤਵੀਆਂ ਜਾਂ 26 ਤਵੀਆਂ। ਫਿਰ ਫੋਰ ਵੀਲ ਆ ਗਿਆ, ਉੱਥੇ ਵੀ ਆਪਾਂ 24 ਜਾਂ 26 ਤਵੀਆਂ ਰਿਕਮੈਂਡ ਕਰਾਂਗੇ। ਇਹੀ ਸਾਡਾ ਇੱਕ ਆਪਣੇ ਜ਼ਿਮੀਂਦਾਰਾਂ ਨੂੰ ਸੁਨੇਹਾ ਸੀਗਾ ਕਿ ਥੋੜ੍ਹਾ ਜਿਹਾ ਸੋਚ ਵਿਚਾਰ ਕਰੋ, ਆਪਾਂ ਇਕੱਲਾ ਤੇਲ ਨਹੀਂ ਫੂਕਣਾ, ਆਪਾਂ ਸਮੇਂ ਦੀ ਵੀ ਬੱਚਤ ਕਰਨੀ ਆ ਤੇ ਤੇਲ ਦੀ ਵੀ ਬੱਚਤ ਕਰਨੀ ਆ। ਇਹੀ ਮੇਰਾ ਇੱਕ ਸੁਨੇਹਾ ਸੀਗਾ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ, ਇਸ ਤੇ ਵਿਚਾਰ ਕਰੋ, 16 ਜਾਂ 18 ਤਵੀਆਂ ਨਾ ਖਰੀਦੋ, ਤਾਂ ਕਿ ਤੁਹਾਡਾ ਸਮਾਂ ਵੀ ਬਚੇ, ਤੇਲ ਵੀ ਬਚੇ। ਇਹ ਨਹੀਂ ਕਹਿੰਦੇ ਵੀ ਜ਼ਿਮੀਂਦਾਰ ਸਾਡੇ ਕੋਲੇ ਤਵੀਆਂ ਬਣਾਵੇ, ਆਪਾਂ ਸਿਰਫ ਇਹ ਕਹਿੰਦੇ ਆ ਵੀ ਜ਼ਿਮੀਂਦਾਰ ਇੱਕ ਚੰਗਾ ਢੰਗ ਦਾ ਸੰਦ ਲੈ ਕੇ ਆਵੇ, ਉਹ 16 ਜਾਂ 18 ਤਵੀਆਂ ਨੂੰ ਸਿਰਫ ਉੱਥੇ ਖਰੀਦੇ ਜਿੱਥੇ ਉਹਦੇ ਕੋਲ ਟਰੈਕਟਰ 50 ਪਾਵਰ ਤੋਂ, 45 ਪਾਵਰ ਤੋਂ ਛੋਟਾ ਆ। ਜਿੱਥੇ ਟਰੈਕਟਰ ਤੁਹਾਡੇ ਕੋਲ 50 ਪਾਵਰ ਤੋਂ ਉੱਪਰ ਆ, ਘੱਟੋ ਘੱਟ 20 ਤਵੀਆਂ ਜ਼ਰੂਰ ਬਣਾਓ। ਉਹੋ ਜਿਹੇ ਮਿਸਤਰੀ ਤੋਂ ਬਣਾ ਲਓ, ਮੇਤੋਂ ਨਾ ਸਹੀ ਕਿਸੇ ਹੋਰ ਤੋਂ ਬਣਾ ਲਓ, ਪਰ ਚੰਗਾ ਸੰਦ ਆਪਣੇ ਘਰ ਲੈ ਕੇ ਆਓ। ਮੇਰਾ ਇਹੀ ਸੁਨੇਹਾ ਹੈ ਇੱਕ ਜ਼ਿਮੀਂਦਾਰਾਂ ਨੂੰ, ਤੇ ਆਪਣਾ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਤੁਹਾਨੂੰ ਵਧੀਆ ਵਧੀਆ ਕੰਟੈਂਟ ਜਾਂ ਜਿਹੜਾ ਜ਼ਿਮੀਂਦਾਰ ਦੇ ਭਲੇ ਦਾ ਹੋਵੇ। ਬਸ ਆਪਣਾ ਇਹੀ ਇੱਕ ਮਕਸਦ ਸੀਗਾ ਜਿਹਦੇ ਕਰਕੇ ਆਪਾਂ ਇਹ ਵੀਡੀਓ ਬਣਾ ਕੇ ਤੁਹਾਨੂੰ ਪਾਈ ਆ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਸਾਰਿਆਂ ਦਾ।